ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ ਇਸ ਵਕਤ ਪੰਜਾਬ ਦੇ ਹਿਸਾਬ ਨਾਲ 12:00 ਤੇ 8 ਮਿੰਟ ਹੋ ਗਏ ਆ ਜੀ ਤੇ ਮੈਂ ਮਾਫੀ ਚਾਹੁੰਨਾ ਵੀ ਥੋੜਾ ਜਿਹਾ ਮੈਂ ਲੇਟ ਕਰ ਰਿਹਾ ਵਾਂ ਤੇ ਬੇਨਤੀ ਇਹ ਕਰਨੀ ਸੀ ਸੰਗਤ ਦੇ ਚਰਨਾਂ ਵਿੱਚ ਕਿ ਅੱਜ ਤੋਂ ਦੋ ਤਿੰਨ ਵਾਰੀ ਪਹਿਲਾਂ ਵੀ ਮੇਰੇ ਨਾਲ ਇਹ ਘਟਨਾ ਵਾਪਰ ਚੁੱਕੀ ਆ ਵੀ ਆਪਣੇ ਘਰ ਦੇ ਥੋੜਾ ਜਿਹਾ ਨੇੜੇ ਜੀਟੀ ਰੋਡ ਲੰਘਦਾ ਵਾ ਨੈਸ਼ਨਲ 54 ਉਹਦੇ ਉੱਪਰ ਗੱਡੀਆਂ ਰੋਕ ਕੇ ਕੁਝ ਬੰਦੇ ਗੱਡੀਆਂ ਦੇ ਵਿੱਚੋਂ ਉੱਤਰ ਕੇ ਉੱਤਰ ਕੇ ਤੇ ਘਰ ਵੱਲ ਨੂੰ ਘਾਤ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਸਾਨੂੰ ਅਸੀਂ ਜਾਗਦੇ ਸੀਗੇ ਸਾਰੇ ਸਿੰਘ ਅਸੀਂ ਕਾਫੀ ਜਾਣੇ ਇਸ ਜਗ੍ਹਾ ਦੇ ਉੱਤੇ ਅਸੀਂ ਰਹਿੰਦੇ ਆ ਨਾ ਤੇ ਤਿਆਰ-ਬਰ ਤਿਆਰ ਹੁੰਦੇ ਆ ਸਿੰਘ ਤੇ ਜਦੋਂ ਸਾਨੂੰ ਮੂਵਮੈਂਟ ਦਾ ਕਿਸੇ ਦਾ ਪਤਾ ਲੱਗਿਆ ਵੀ ਕੋਈ ਬੰਦੇ ਸਾਡੇ ਉਪਰੇ ਵਾਲੇ ਦੁਆਲੇ ਫਿਰਦੇ ਆ ਤੇ ਅਸੀਂ ਤਿਆਰ-ਬਰ ਤਿਆਰੀ ਨਾਲ ਅਸੀਂ ਜਕਾਰੇ ਛੱਡੇ ਅੰਦਰੋਂ ਜਾਂ ਮਤਲਬ ਅਸੀਂ ਆਪ ਦਾ ਜਿਹੜਾ ਉਹ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਬੰਦਿਆਂ ਨੂੰ ਮੁੜ ਕੇ ਕਾਫੀ ਅੱਧੇ ਘੰਟੇ ਦੇ ਕਰੀਬ ਅਸੀਂ ਬੰਦੇ ਸੜਕ ਦੇ ਉੱਤੇ ਤੁਰਦੇ ਫਿਰਦੇ ਦੇਖੇ ਹਨ ਅੱਧੇ ਘੰਟੇ ਬਾਅਦ ਉਹਨਾਂ ਨੂੰ ਗੱਡੀਆਂ ਜਿਹੜੀਆਂ ਸਕੋਰਪੀਓ ਗੱਡੀਆਂ ਜਿਹੜੀਆਂ ਗੱਡੀਆਂ ਚੋਂ ਉਤਰੇ ਸੀ ਉਹ ਕਾਫੀ ਚਿਰ ਬਾਅਦ ਅੱਧੇ ਘੰਟੇ ਦੇ ਕਰੀਬ ਉਹਨਾਂ ਨੂੰ ਗੱਡੀਆਂ ਬਿਠਾ ਕੇ ਲੈ ਕੇ ਗਈਆਂ ਤੇ ਮੈਂ ਇਹ ਜੇ ਕੋਈ ਗਲਤ ਮੰਚਾਂ ਦੇ ਨਾਲ ਆਉਂਦਾ ਹੈ ਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਨਾ ਮੈਂ ਵੀ ਭਾਈ ਜੇ ਆਉਣਾ ਹੈ ਤੇ ਆਪਦੀ ਪੂਲ ਤਿਆਰੀ ਦੇ ਨਾਲ ਆਇਓ ਜੇ ਤੇ ਇਹ ਨਹੀਂ ਵੀ ਅੰਦਰੋਂ ਅਸੀਂ ਚੂੜੀਆਂ ਪਾਈਆਂ ਹੋਈਆਂ ਵਾਂ ਤੇ ਜੇ ਕਿਸੇ ਦੇ ਦੇ ਤੁਸੀਂ ਵਾਕਿਆ ਹੀ ਕੁਝ ਨਾ ਕੁਝ ਕਰਨ ਵਾਲੇ ਹੋ ਤੇ ਮਾਂ ਦਾ ਦੁੱਧ ਚੁੰਘਿਆ ਏ ਤੇ ਫਿਰ ਹੱਕ ਚਾ ਕੇ ਵਜੇ ਹੋ ਜੇ ਫਿਰ ਵੇਖ ਜੂਗੀ ਲੱਗਦੇ ਭਾ ਵੀ ਕਿਹੜੇ ਭਾਵੇਂ ਵਿਖਦੀ ਆ ਭਾਈਦਿਆਂ ਨੂੰ ਵਾਣ ਇੱਕੋ ਜੇ ਆ ਜੇ ਮੇਰੇ 'ਚ ਦਮ ਹੋਇਆ ਤੇ ਮੈਂ ਨਹੀਂ ਤੁਹਾਨੂੰ ਜਾਣ ਦਿੰਦਾ ਤੇ ਜੇ ਤੁਹਾਡੇ 'ਚ ਦਮ ਹੋਇਆ ਤੇ ਤੁਸੀਂ ਜਿਹੜਾ ਕੁਝ ਆਪਦਾ ਕਰਨ ਆਏ ਆ ਤੇ ਉਹ ਕਰਕੇ ਚਲੇ ਜਾਓ ਜੇ ਤੇ ਦੂਸਰੀ ਬੇਨਤੀ ਇਹ ਆ ਵੀ ਜੇ ਮੇਰੇ ਡਿੱਕੇ ਚੜ ਗਏ ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕਰਨੀ ਤੇ ਅਸੀਂ ਤਾਂ ਕਰਨੀ ਨਹੀਂ ਇਹ ਤਾਂ ਅਸੀਂ ਤੁਹਈਆ ਕੀਤਾ ਹੋਇਆ ਵਾ ਜੇ ਹੁਣ ਕੋਈ ਇਹੋ ਜੇ ਤੁਹਾਡੇ ਦਿਲ ਦੀ ਮਨਸ਼ਾ ਹੈਗੀ ਆ ਕਿਸੇ ਵੀ ਮੇਰਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ ਹੈਗਾ ਜੇ ਕਿਸੇ ਨਾਲ ਹੈਗਾ ਕੋਈ ਜੇ ਕਿਸੇ ਨੂੰ ਲੱਗਦਾ ਏ ਵੀ ਮੇਰੇ ਨਾਲ ਕੋਈ ਨਿੱਜੀ ਆ ਤੇ ਉਹ ਵੀ ਜਿਸ ਤਰੀਕੇ ਨਾਲ ਵੀ ਨਜਿੱਠਣਾ ਚਾਹੁੰਦਾ ਏ ਤੇ ਉਹ ਫਿਰ ਖੁੱਲੇ ਧੜ ਆਵੇ ਨੰਗੇ ਧੜ ਆਵੇ ਤੇ ਜੇ ਉਹ ਜਾਂ ਕੋਈ ਆਵੂਗਾ ਉਹੋ ਜਾਂ ਫਿਰ ਅੱਗੋਂ ਮਾਨ ਸਨਮਾਨ ਕੀਤਾ ਜਾਊਗਾ ਮੈਂ ਤਾਂ ਛੇਰ ਤਲੀ ਤੇ ਰੁੱਤੇ ਰੱਖ ਕੇ ਜਿਹੜਾ ਉਹ ਪ੍ਰਚਾਰ ਆ ਗੁਰਮਤ ਦਾ ਉਹ ਕਰਨਾ ਹੀ ਆ ਪਰ ਇਦਾਂ ਰੋਕਿਆ ਨਹੀਂ ਜਾਣਾ ਤੁਹਾਨੂੰ ਤੁਹਾਡੇ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ